ਅੱਜ ਅਸੀਂ ਖੜੇ ਹਾਂ ਕਪੂਰਥਲਾ ਸਿਵਲ ਹਸਪੀਟਲ ਦੇ ਐਸਐਮਓ ਸੰਦੀਪ ਧਵਨ ਜੀ ਨਾਲ। ਧਵਨ ਸਾਹਿਬ, ਕਪੂਰਥਲਾ 'ਚ ਡਾਇਰੀਆ ਦੇ ਪੇਸ਼ੈਂਟ ਇੱਕਦਮ ਵਧੇ ਆ, ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜਾ ਏਰੀਆ ਹੈਗਾ ਮਹਿਤਾਬਗੜ੍ਹ ਔਰ ਸੁੰਦਰ ਨਗਰ ਦਾ, ਇਸੇ ਪਿਛਲੇ ਪਰਸੋਂ ਰਾਤ ਦੇ ਪੇਸ਼ੈਂਟ ਥੋੜੇ ਜਿਹੇ ਜ਼ਿਆਦਾ ਆਏ ਆ।
ਠੀਕ ਹੈ ਜੀ।
ਔਰ ਅਪਰੋਕਸੀਮੇਟਲੀ ਪੱਚੀ ਛੱਬੀ ਪੇਸ਼ੈਂਟ ਸਾਡੇ ਕੋਲ ਇਸ ਵੇਲੇ ਦਾਖਲ ਨੇ ਔਰ ਚਾਲੀ ਤੋਂ ਪੰਜਾਹ ਪੇਸ਼ੈਂਟ ਸਾਡੇ ਕੋਲ ਓਪੀਡੀ ਬੇਸਿਸ ਤੇ ਆ ਕੇ ਟ੍ਰੀਟਮੈਂਟ ਲੈ ਚੁੱਕੇ ਹੋਏ ਆ।
ਸਰ, ਕੀ ਕਾਰਨ ਹੈ ਇੱਕਦਮ ਇਹ ਡਾਇਰੀਆ ਪੇਸ਼ੈਂਟ ਆ ਗਏ ਆ?
ਕਿਤੇ ਨਾ ਕਿਤੇ ਜੀ ਅਹ, ਗੰਦਗੀ ਤੋਂ ਇਹ ਪਾਣੀ ਦੀ ਕੰਟੈਮੀਨੇਸ਼ਨ ਹੋਈ ਹੈ ਔਰ ਅਹ, ਉਹਦੇ ਕਰਕੇ ਹੀ ਸਾਰੇ ਅਹ, ਉਸ ਏਰੀਆ ਦੇ ਹੀ ਪੇਸ਼ੈਂਟ ਜ਼ਿਆਦਾ ਆਏ ਹੈ।
ਬਾਕੀ ਸਾਰੇ ਸ਼ਹਿਰ ਦੇ?
ਬਾਕੀ ਸਾਰੇ ਸ਼ਹਿਰ ਦੇ ਇੱਕ ਇੱਕ ਅੱਧਾ ਅੱਧਾ ਹੈਗਾ, ਐਸਾ ਕੁਝ ਨਹੀਂ ਹੈਗਾ।
ਜ਼ਿਆਦਾ ਕੁਆਂਟੀਟੀ ਇਸ ਮੁਹੱਲੇ 'ਚ
ਸਿਰਫ ਕੁਆਂਟੀਟੀ ਇਸ ਪਾਸੇ ਹੀ ਹੈ।
ਸਰ, ਮਹੱਲੇ ਨਿਵਾਸੀਆਂ ਦਾ ਆਰੋਪ ਵੀ ਹੈਗਾ ਵਾ ਕਿ ਕੁਝ ਜਿਹੜੇ ਐਮਰਜੈਂਸੀ ਦੇ ਡਾਕਟਰ ਹੁੰਦੇ ਆ, ਉਹ ਪੇਸ਼ੈਂਟ ਨੂੰ ਦੇਖਣ 'ਚ ਲਾਪਰਵਾਹੀ ਵਰਤ ਰਹੇ ਆ ਜਾਂ ਉਲਟੀਆਂ ਟੱਟੀਆਂ ਦੀ ਪ੍ਰੋਬਲਮ ਨੂੰ ਹੀ ਰੈਫਰ ਕਰੀ ਜਾ ਰਹੇ ਆ।
ਰੈਫਰ ਕਰ ਰਹੇ ਆ।
ਇਹਦੇ ਬਾਰੇ ਕੀ ਕਹਿਣਾ?
ਮੇਰੀ ਨੌਲੇਜ 'ਚ ਜੀ ਇਹੋ ਜਿਹਾ ਕੋਈ ਕੇਸ ਨਹੀਂ ਆਇਆ ਜਿਸ 'ਚ ਕਿਸੇ ਨੂੰ ਪੇਸ਼ੈਂਟ ਨੂੰ ਰੈਫਰ ਕੀਤਾ ਜਾਏ। ਪਿਛਲੇ ਦੋ ਦਿਨਾਂ 'ਚੋਂ ਇੱਕ ਵੀ ਪੇਸ਼ੈਂਟ ਰੈਫਰ ਨਹੀਂ ਹੋਇਆ ਔਰ ਸਾਰੇ ਪੇਸ਼ੈਂਟ ਜਿਹੜੇ ਵੀ ਸਾਡੇ ਕੋਲ ਦਾਖਲ ਨੇ, ਉਹ ਐਡਮਿਟਡ ਹੈ, ਪ੍ਰੋਪਰ ਹੈਗੇ ਆ ਔਰ ਸਾਰੇ ਸਟੇਬਲ ਹੈਗੇ।
ਥੋੜੀ ਆਪਣੇ ਆ ਆਪਣੇ ਵਾਸਤੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਕੁਲਵਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਆਂਦੇ ਵੀ ਸਾਡੀ ਗਲੀ ਬਣਨੀ ਚਾਹੀਦੀ ਆ ਤੇ ਬਿਮਾਰੀ ਦਾ ਇਲਾਜ ਹੋਣਾ ਚਾਹੀਦਾ ਵਾ।
ਠੀਕ ਹੈ ਜੀ।
ਸੀਵਰ ਪੈਣੇ ਚਾਹੀਦੇ ਸਾਡੇ।
ਤੁਹਾਡੇ ਮੁਹੱਲੇ 'ਚ ਕਿਹੜਾ ਕਿਹੜਾ ਕੰਮ ਹੋਣ ਵਾਲਾ ਵਾ?
ਸਾਡੇ ਤੇ ਅਸੀਂ ਤੇ ਇੱਥੇ ਹੋ ਗਏ ਨੇ, ਸਾਨੂੰ ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਇੱਥੇ।
ਹਾਂਜੀ, ਸੀਵਰੇਜ, ਪਾਣੀ, ਸੜਕ।
ਤਿੰਨ ਸਰਕਾਰਾਂ ਆਈਆਂ ਵਾ, ਤਿੰਨਾਂ ਨੇ ਨਹੀਂ ਸਾਡੀ ਸੁਣੀ।
ਠੀਕ ਹੈ ਜੀ। ਤੁਹਾਡੇ ਨਾਲ ਸੀਵਰੇਜ ਨਾਲ ਪਾਣੀ ਆ?
ਇਹਨਾਂ ਵੀ ਆ ਭਾਜੀ ਕੇਛਾ ਜਦੋਂ ਦਾ ਬਣਿਆ ਵਾ, ਇਹਨੇ ਮਾੜੀ ਜਿਹੀ ਸਾਡੇ ਇੱਧਰ ਆ ਟੂਪਾ ਟਾਪਾ ਲਵਾਤੀਆਂ ਤੇ ਪਾਣੀ ਵਾਲਾ ਪੰਪ ਲਵਾ ਦਿੱਤਾ ਵਾ। ਹੋਰ ਦੋ ਸਰਕਾਰਾਂ ਆਈਆਂ ਪਹਿਲੋਂ, ਉਹਨਾਂ ਨੇ ਕੁਛ
ਜਿਹੜਾ- ਸੀਵਰੇਜ ਤੇ ਸੜਕ ਪਈ, ਪਾਣੀ ਪਿਆ ਇੱਥੇ?
ਇੱਧਰ ਨਹੀਂ ਪਿਆ, ਉਦਾਂ ਹੀ ਉੱਥੋਂ ਪਾਣੀ ਲਿਆਉਂਦੇ ਆ।
ਅੱਛਾ, ਕਿਤੇ ਹੋਰ ਜਗ੍ਹਾ ਪਾਣੀ ਲੈ ਕੇ ਆਉਂਦੇ ਹੋ?
ਵੱਡੀ ਵੱਡੀ ਸੜਕ ਤੋਂ ਇੱਧਰ ਆਉਂਦੇ ਆ ਪਾਣੀ, ਉੱਥੋਂ ਪਾਈਪ ਪਾਏ ਹੋਏ।
ਠੀਕ ਠੀਕ। ਕੀ ਨਾਂ ਤੁਹਾਡਾ ਜੀ?
ਗੌਰਵ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਆਪਣੇ ਮਹੱਲਾ ਸੁੰਦਰ ਨਗਰ ਜੀ।
ਕੀ ਕਹਿਣਾ ਚਾਹੁੰਦੇ?
ਕਹਿਣਾ ਕਿ ਜਾਂਦੇ ਜੀ, ਪਹਿਲਾਂ ਡਿਸਪੈਂਸਰੀ ਵਾਲੇ ਘਰੇ ਆ ਕੇ ਤੁਹਾਡਾ ਇਲਾਜ ਕਰਾ ਦਿੰਦੇ ਆ।
ਹੂੰ।
ਬਸ ਹਸਪੀਟਲ ਲੈ ਕੇ ਜੀ, ਉਹਨਾਂ ਕੋਈ ਨਾ ਪੁੱਛਦਾ ਜੀ, ਅੱਗੋਂ ਖੋ ਬੋਲਦੇ ਆ।
ਇਲਾਜ ਕਾਹਦਾ, ਕੀ ਬਿਮਾਰੀ ਸੀ?
ਇਹ ਟੱਟੀਆਂ ਉਲਟੀਆਂ ਹੈ ਜੀ।
ਡਾਇਰੀਆ ਹੋਇਆ?
ਡੇਢ ਸਾਲ ਦੀ ਬੱਚੀ ਹੈ ਮੇਰੀ।
ਕਿੰਨੇ ਸਾਲ ਦੀ ਬੱਚੀ?
ਡੇਢ ਸਾਲ ਦੀ।
ਠੀਕ ਹੈ ਜੀ। ਤੇ ਡਾਕਟਰਾਂ ਦਾ ਕੀ ਕਹਿਣਾ ਤੁਹਾਨੂੰ?
ਡਾਕਟਰਾਂ ਦਾ ਕਹਿਣਾ ਜੀ ਕੋਈ ਹੱਥ ਨਹੀਂ ਪਾਉਂਦਾ ਜੀ ਜਲਦੀ।
ਹੂੰ ਹੂੰ।
ਬਹਿ ਜਾਓ ਜੀ, ਹੋਰ ਮਰੀਜ਼ ਨੂੰ ਲੱਗ ਜਾਂਦੇ ਆ।
ਇੱਦਾਂ ਕੌਣ ਬੋਲਦਾ ਵਾ?
ਇਦਾਂ ਉੱਥੇ ਜਿਹੜੀਆਂ ਮੈਡਮਾਂ ਬੈਠੀਆਂ ਤੇ ਉੱਥੇ ਸਰ ਜਿਹੜੇ ਅੱਗੇ ਡਾਕਟਰ ਬੈਠਾ ਅੰਦਰ, ਉਹਦੇ ਕੋ ਗਿਆ।
ਸਿਵਲ ਹਸਪਤਾਲ 'ਚ?
ਮੈਡਮਾਂ ਨਾਲ, ਹਾਂਜੀ, ਸਿਵਲ ਹਸਪੀਟਲ ਜੀ।
ਠੀਕ ਹੈ ਜੀ।
ਸਰਕਾਰੀ ਉਹ ਵਾਰਡ 'ਚ।
ਠੀਕ ਹੈ।
ਉਹਨਾਂ ਦੇ ਕੋਲ ਗਿਆ ਜੀ, ਅੱਗੋਂ ਮੈਡਮ।
ਤੇ ਹੁਣ ਤੁਹਾਡੀ ਬੱਚੀ ਦਾ ਇਲਾਜ ਕਿੱਥੇ ਹੋ ਰਿਹਾ ਵਾ?
ਬੱਚੀ ਦਾ ਇਲਾਜ ਹੁਣ ਮੈਂ ਘਰੇ ਲੈ ਕੇ ਆਇਆ ਜੀ। ਮੈਂ ਇਧਰੋਂ ਆਪਣੇ ਪ੍ਰਾਈਵੇਟ ਕਰਾਇਆ, ਆਪਣੇ ਮਿੱਠੂ ਡਾਕਟਰ ਲਾਹੌਰੀ ਗੇਟ।
ਠੀਕ।